ਚੇਂਜ ਆਫ ਲੈਂਡ ਯੂਜ਼ ਅਪਰੂਵਲ ਆਫ ਫੈਕਟਰੀ ਬਿਲਡਿੰਗ ਪਲਾਨ ਐਕਸੈਪਟ ਫਾਰ ਦੀ ਇੰਡਸਟਰੀਜ਼ ਇਨਵੋਲਵਿੰਗ ਹਜ਼ਾਰਡਰਸ ਪ੍ਰੋਸੈਸ ਐਜ਼ ਪਰ ਫਸਟ ਸ਼ਡਿਊਲ ਆਫ ਦਾ ਫੈਕਟਰੀਜ਼ ਐਕਟ 1948 ਤੇ ਰਜਿਸਟ੍ਰੇਸ਼ਨ ਆਫ ਸ਼ਾਪ ਆਫ ਐਸਟੈਬਲਿਸ਼ਮੈਂਟ ਇਹ ਇਨਕਲੂਡ ਸੀਗੀਆਂ ਅੱਜ ਬਿੱਲ ਪੇਸ਼ ਕੀਤਾ ਇਸ ਲਈ ਪੇਸ਼ ਕੀਤਾ ਕਿ ਪੰਜਾਬ ਦੇ ਅੰਦਰ ਸੰਨਤ ਵਪਾਰ ਗਰੋ ਕਰ ਸਕੇ ਇਨਕਰੀਜ਼ ਹੋ ਸਕੇ ਉਹਦੇ ਵਿੱਚ ਅਸੀਂ ਨਾਲ ਇਹ 8 ਸਰਵਿਸਿਜ਼ ਨੂੰ ਇਨਕਰੀਜ਼ ਕਰਕੇ 15 ਸਰਵਿਸਿਜ਼ ਤੱਕ ਲੈ ਕੇ ਗਏ ਇਹਦੇ ਅੰਦਰ ਅਸੀਂ ਰਜਿਸਟ੍ਰੇਸ਼ਨ ਆਫ ਪ੍ਰਿੰਸੀਪਲ এমਪਲੋయర్ ਰਜਿਸਟ੍ਰੇਸ਼ਨ ਅੰਡਰ ਬੀਓਸੀਡਬਲੂ ਐਕਟ ਸਟੇਬਿਲਿਟੀ ਸਰਟੀਫਿਕੇਟ ਫੈਕਟਰੀ ਲਾਇਸੈਂਸ ਕੰਸੈਂਟ ਟੂ ਸਟੈਬਲਿਸ਼ ਵਿਥਿਨ ਅਪਰੂਵਡ ਇੰਡਸਟਰੀਅਲ ਪਾਰਕ ਵਾਈਟ ਗ੍ਰੀਨ ਐਂਡ ਔਰੇਂਜ ਇੰਡਸਟਰੀ ਕੈਟਾਗਰੀ ਆਊਟਸਾਈਡ ਅਪਰੂਵਡ ਇੰਡਸਟਰੀਅਲ ਪਾਰਕ ਵਾਈਟ ਐਂਡ ਗ੍ਰੀਨ ਕੈਟਾਗਰੀ ਆਫ ਇੰਡਸਟਰੀਜ਼ ਕੰਸੈਂਟ ਟੂ ਆਪਰੇਟ ਵਾਈਟ ਐਂਡ ਗ੍ਰੀਨ ਕੈਟਾਗਰੀ ਆਫ ਇੰਡਸਟਰੀਜ਼ ਨੋ ਆਬਜੈਕਸ਼ਨ ਸਰਟੀਫਿਕੇਟ ਫॉर ਨੋ ਫੋਰੈਸਟ ਲੈਂਡ ਅਸੀਂ ਇਹਦੇ ਵਿੱਚ ਇਨਕਲੂਡ ਕਰਤੀਆਂ ਇਸ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਇੱਕ ਹੋਰ ਬੜੀ ਵੱਡੀ ਚੀਜ਼ ਲੈ ਕੇ ਆਏ ਕਿ ਜਿਹੜੇ ਇੰਡਸਟਰੀਅਲ ਪਾਰਕ ਨੇ ਜਿਹੜੀ ਇੰਡਸਟਰੀ ਇੰਡਸਟਰੀਅਲ ਪਾਰਕ ਦੇ ਵਿੱਚ ਲੱਗੂਗੀ ਰਾਈਟ ਟੂ ਬਿਜ਼ਨਸ ਦੇ ਤਹਿਤ ਅਸੀਂ ਉਹਨੂੰ ਜਿਹੜੀ ਪਰਵਾਨਗੀ ਆ 5 ਦਿਨ ਦੇ ਵਿੱਚ ਵਿੱਚ ਦੇ ਦਾਂਗੇ ਔਰ ਜਿਹੜੀ ਇੰਡਸਟਰੀ ਇੰਡਸਟਰੀਅਲ ਪਾਰਕ ਤੋਂ ਬਾਅਦ ਲੱਗੂਗੀ ਬਟ ਉਹ ਜਿਹੜਾ ਜ਼ੋਨ ਹੋਊਗਾ ਉਹ ਇੰਡਸਟਰੀਅਲ ਜ਼ੋਨ ਹੋਊਗਾ ਅਸੀਂ ਉਹਦੀ ਜਿਹੜੀ ਇਹ ਕਾਰਜਬੱਧ ਪਰਵਾਨਗੀ 18 ਦਿਨਾਂ ਚ ਦੇ ਦਾਂਗੇ